ਤੇ ਰਿਫਾਈਨਰੀ ਜੋ ਡੇਲੀ ਦੀ ਗੱਡੀਆਂ ਕਿੰਨੇ ਕੁ ਨਿਕਲ ਜਾਂਦੀਆਂ?
ਮੇਰੇ ਖਿਆਲ 'ਚ ਸੌ ਡੂਢ ਸੌ ਗੱਡੀ ਨਿਕਲ ਜਾਂਦੀ ਹੈ ਜੀ।
ਤੇ ਪੰਜਾਬ 'ਚ ਤੁਸੀਂ ਕਹਿ ਰਹੇ ਹੋ ਬਹੁਤ ਘੱਟ ਮਿਲ ਰਹੀ ਹੈ।
ਅਸੀਂ ਕਹਿ ਦਈਏ ਵੀ ਪੰਜਾਬ ਸਰਕਾਰ ਕੰਮ ਨਹੀਂ ਲਾ ਰਹੀ, ਇਹ ਵੀ ਮਾੜੀ ਗੱਲ ਹੈ, ਕਿਉਂਕਿ ਜਦੋਂ ਸੈਂਟਰ ਪੈਸੇ ਨਹੀਂ ਦੇਊਗੀ, ਉਹ ਛਿਆਸੀ ਸੌ ਕੇ ਕਿੰਨੇ ਕਰੋੜ ਰੁਕਿਆ ਹੋਇਆ, ਪਰ ਫਿਰ ਵੀ ਚਲੋ ਇੱਧਰ ਉੱਧਰ ਕਰਕੇ ਜਿੰਨੇ ਕੁ ਬਹੁਤ ਜ਼ਰੂਰੀ ਕੰਮ
ਟੈਂਡਰ ਲੱਗਿਆ ਨਹੀਂ, ਵੱਡਾ ਜਿਹੜਾ ਕੰਮ ਹੋਣਾ ਹੋਵੇ।
ਉਹ ਤਾਂ ਫਿਰ ਜਿੰਨਾ ਚਿਰ ਸੈਂਟਰ ਸਰਕਾਰ ਐਫ ਡੀ ਆਰ ਨਹੀਂ ਦੇਊਗੀ ਜੀ, ਹੁਣ ਪੰਜਾਬ ਸਰਕਾਰ ਵੀ ਕਿੱਥੋਂ ਪੈਸੇ ਲਿਆਊਗੀ? ਛੋਟਾ ਜਿਹਾ ਸਟੇਟ ਆਪਣਾ ਤੇ ਮੇਨ ਟੈਕ। ਤੁਸੀਂ ਸਾਰੇ ਭਰਾ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਮਸਲਾ ਸਾਡਾ ਇਹ ਹੈ, ਜਿਹੜੀ ਰਾਮੇ ਰਿਫਾਈਨਰੀ ਲੱਗੀ ਹੋਈ ਹੈ, ਉਹ 'ਚ ਅਸੀਂ ਐਚ ਪੀ ਸੀ ਐਲ ਤੋਂ ਲੁੱਕ ਲੈਂਦੇ ਹਾਂ। ਸਾਨੂੰ ਲੁੱਕ ਰਿਫਾਈਨਰੀ ਚੋਂ H P C L Hindustan Petroleum ਇਹ ਸਪਲਾਈ ਕਰਦੀ ਹੈ। ਜਦੋਂ ਰਿਫਾਈਨਰੀ ਲੱਗੀ ਹੈ, ਇਹਨਾਂ ਨੇ ਪੰਜਾਬ ਗੌਰਮੈਂਟ ਨਾਲ ਵਾਅਦਾ ਕੀਤਾ ਸੀ, ਰਿਟਨ ਕੀਤਾ ਕਿ ਜੁਬਾਨੀ ਕੀਤਾ ਸਾਨੂੰ ਪਤਾ ਨਹੀਂ, ਵੀ ਤੁਹਾਨੂੰ ਅਸੀਂ ਚਾਲੀ ਪਰਸੈਂਟ ਲੁੱਕ ਜਾਂ ਐਂ ਕਹਿ ਲਓ ਵੀ ਤੁਹਾਡੀ ਡਿਮਾਂਡ ਜਿੰਨੀ ਹੈਗੀ ਉਨੀ ਪੂਰੀ ਕਰਕੇ ਅਸੀਂ ਲੁੱਕ ਬਾਹਰ ਦੇਵਾਂਗੇ। ਪਰ ਜਦੋਂ ਤੋਂ ਰਿਫਾਈਨਰੀ ਲੱਗੀ ਹੈ, ਉਦੋਂ ਤੋਂ ਇਹ ਵਾਅਦਾ ਸਿਰੇ ਨਹੀਂ ਚੜ੍ਹਿਆ, ਜਿਹਦੇ ਵੱਲ ਪੰਜਾਬ ਸਰਕਾਰ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬਾਹਲਾ ਧਿਆਨ ਨਹੀਂ ਦਿੱਤਾ। ਅੱਜ ਸਾਨੂੰ ਪ੍ਰੈਸ ਕਾਨਫਰੰਸ ਇਸ ਵਾਸਤੇ ਕਰਨੀ ਪਈ ਹੈ ਵੀ ਠੇਕੇਦਾਰਾਂ ਦੇ ਸਿਰ ਤੋਂ ਦੀ ਹੁਣ ਪਾਣੀ ਚਲਾ ਗਿਆ। ਉਹ ਇਸ ਤਰ੍ਹਾਂ ਚਲਾ ਗਿਆ, ਇੱਕ ਮਹੀਨੇ ਤੋਂ ਰਿਫਾਈਨਰੀ ਨੇ ਪੰਜਾਬ ਨੂੰ ਲੁੱਕ ਦੇਣੀ ਬਿਲਕੁਲ ਬੰਦ ਕਰਤੀ, ਜਾਂ ਕਹਿ ਦਈਏ ਇੱਕ ਪਰਸੈਂਟ ਦੇ ਰਹੀ ਹੈ। ਇੱਕ ਪਰਸੈਂਟ ਦਾ ਮਤਲਬ ਵੀ ਪੰਦਰਾਂ ਦਿਨਾਂ ਬਾਅਦ ਇੱਕ ਠੇਕੇਦਾਰ ਨੂੰ ਇੱਕ ਗੱਡੀ ਦੇ ਰਹੀ ਹੈ, ਜਦੋਂ ਕਿ ਅੱਗੇ ਛੇ ਘੰਟਿਆਂ ਬਾਅਦ ਗੱਡੀ ਸਾਡੀ ਭਰ ਜਾਂਦੀ ਸੀ। ਇਹ ਲੁੱਕ ਜਾਂ ਤਾਂ ਉੱਥੇ ਪ੍ਰੋਡਕਸ਼ਨ ਹੋਵੇ, ਅਸੀਂ ਫਿਰ ਸਹਿਮਤ ਹਾਂ ਵੀ ਚਲੋ ਜੀ ਰਿਫਾਈਨਰੀ ਖਰਾਬ ਹੈ, ਨਹੀਂ ਜੀ, ਪਰ H P C L refinery ਚੋਂ ਲੁੱਕ ਯੂਪੀ ਨੂੰ, ਹਰਿਆਣੇ ਨੂੰ ਬਹੁਤ ਵੱਡੀ ਮਾਤਰਾ 'ਚ ਦੇ ਰਹੀ ਹੈ, ਪੰਜਾਬ ਦੀ ਲੁੱਕ ਬੰਦ ਕਰਕੇ। ਅਸੀਂ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਇਹਦਾ ਪਤਾ ਲਗਾਓ, ਇਹ ਕੀ ਇਹ ਪੰਜਾਬ ਨਾਲ ਸਾਜ਼ਿਸ਼ ਹੈ, ਕੀ ਇਹ ਪੰਜਾਬ ਦੀਆਂ ਡਿਵੈਲਪਮੈਂਟ ਨੂੰ ਰੋਕਣ ਦੀ ਸਾਜ਼ਿਸ਼ ਹੋ ਰਹੀ ਹੈ, ਔਰ ਕੌਣ ਇਹ ਸਾਜ਼ਿਸ਼ ਕਰ ਰਿਹਾ ਹੈ, ਐਚ ਪੀ ਸੀ ਐਲ ਦੇ ਥਰੂ ਕੌਣ ਸਾਜ਼ਿਸ਼ ਕਰ ਰਿਹਾ, ਇਹਦਾ ਪਤਾ ਲੱਗਣਾ ਚਾਹੀਦਾ। ਦੂਜੀ ਗੱਲ, ਰਿਫਾਈਨਰੀ ਦਾ ਪੋਲੂਸ਼ਨ ਪੰਜਾਬ ਚੱਲਦਾ ਹੈ, ਪਰ ਰਿਫਾਈਨਰੀ ਨੂੰ ਦੂਜਿਆਂ ਸਟੇਟਾਂ ਦੇ ਮੁਕਾਬਲੇ ਲੁੱਕ ਮਹਿੰਗੀ ਦਿੱਤੀ ਜਾ ਰਹੀ ਹੈ। ਸਾਨੂੰ ਇਹ ਡਿਸਕਾਊਂਟ ਦਿੰਦੇ ਆ ਟਨ ਪਿੱਛੇ ਲਗਭਗ ਪੰਦਰਾਂ ਤੋਂ ਅਠਾਰਾਂ ਸੌ ਰੁਪਈਆ ਡਿਸਕਾਊਂਟ ਦਿੰਦੇ ਆ, ਜਦੋਂ ਕਿ ਇਹ ਯੂਪੀ ਨੂੰ ਅਤੇ ਰਾਜਸਥਾਨ ਨੂੰ, ਹਰਿਆਣੇ ਨੂੰ ਪੈਂਤੀ ਸੌ ਤੋਂ ਪੰਤਾਲੀ ਸੌ ਰੁਪਈਏ ਪ੍ਰਤੀ ਟਨ ਡਿਸਕਾਊਂਟ ਦੇ ਰਹੇ ਹੈ।
ਇਹਨਾਂ ਨਾਲ ਸਵਾਲ ਜਵਾਬ ਵੀ ਹੋਏ ਆ, ਕਹਿੰਦੇ ਤੁਸੀਂ ਘੱਟ ਲੈ ਰਹੇ ਹੋ। ਤਾਂ ਅਸੀਂ ਐਚ ਪੀ ਸੀ ਐਲ ਨੂੰ ਦੱਸਣਾ ਚਾਹੁੰਦੇ ਹਾਂ ਵੀ ਘੱਟ ਅਸੀਂ ਕਿਉਂ ਲੈ, ਜੋ ਸਾਡਾ ਪੰਜਾਬ ਦਾ ਮਾਜਨਾ ਹੀ ਛੋਟਾ ਹੈ, ਸਟੇਟ ਹੀ ਉਹਨਾਂ ਮੁਤਾਬਕ ਛੋਟੀ ਹੈ, ਤਾਂ ਉਹਨੂੰ ਅਸੀਂ ਲੁੱਕ ਘਰਾਂ ਦੇ ਤੌੜਾਂ 'ਚ ਤਾਂ ਪਾਉਣੀ ਨਹੀਂ, ਜਿੰਨੀ ਸਾਨੂੰ ਲਾਗਤ ਹੈ ਲਵਾਂਗੇ ਤਾਂ ਉਨੀ। ਇਹਦਾ ਮਤਲਬ ਇਹ ਹੋਇਆ ਵੀ ਜੇ ਆਪਾਂ ਕਿਸੇ ਦੁਕਾਨਦਾਰ ਤੋਂ ਕੋਈ ਖੰਡ ਲੈਣ ਜਾਈਏ, ਜਿਹੜਾ ਪਾਈਆ ਲਊਗਾ ਉਹਨੂੰ ਚਾਲੀ ਰੁਪਈਏ ਅਤੇ ਜਿਹੜਾ ਦਸ ਕਿਲੋ ਲਊਗਾ ਉਹਨੂੰ ਪੰਜ ਰੁਪਈਏ। ਇਹ ਐਚ ਪੀ ਸੀ ਐਲ ਇਹ ਨੀਤੀ ਅਪਣਾ ਰਹੀ ਹੈ। ਪੰਜਾਬ ਸਰਕਾਰ ਦਾ ਸਰਕਾਰ ਧਿਆਨ ਦੇਵੇ, ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਵਿੱਤੀ ਨੁਕਸਾਨ ਹੋ ਰਿਹਾ ਹੈ। ਇਹਦੇ ਨਾਲ ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਨੁਕਸਾਨ ਹੋ ਰਿਹਾ, ਡਿਵੈਲਪਮੈਂਟ ਰੁਕ ਰਹੀ ਹੈ ਇਹਦੇ ਨਾਲ। ਜੇ ਹੁਣ ਸਾਨੂੰ ਪੰਦਰਾਂ ਪੰਦਰਾਂ ਦਿਨ ਲੁੱਕ ਨਹੀਂ ਮਿਲਦੀ, ਸਾਡੀਆਂ ਸੜਕਾਂ ਰੁਕ ਜਾਂਦੀਆਂ, ਠੇਕੇਦਾਰ ਨੂੰ ਲੇਬਰ ਵੀ ਉਨੀ ਪੈਂਦੀ ਹੈ, ਠੇਕੇਦਾਰ ਦੀ ਮਸ਼ੀਨਰੀ ਰੁਕ ਜਾਂਦੀ ਹੈ, ਜਿਹੜਾ ਠੇਕੇਦਾਰ ਦਾ ਕੰਮ ਕਰਨ ਦਾ ਸਮਾਂ ਹੁੰਦਾ ਉਹ ਬਹੁਤ ਘੱਟ ਜਾਂਦਾ ਹੈ। ਗੌਰਮੈਂਟ ਨੂੰ ਇਸ ਵੱਲ ਧਿਆਨ ਦੇਣਾ ਪੈਂਦਾ। ਜਿਹੜਾ ਠੇਕੇਦਾਰ ਦਾ ਰਿਫਾਈਨਰੀ ਕਰਕੇ, ਐਚ ਪੀ ਸੀ ਐਲ ਕਰਕੇ ਵਿੱਤੀ ਨੁਕਸਾਨ ਹੋ ਰਿਹਾ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਪੰਜਾਬ ਸਰਕਾਰ ਧਿਆਨ ਦੇਵੇ। ਹਾਂ, ਇੱਕ ਕਲਾਜ਼ ਹੈ, ਜੇ ਇਹ ਐਚ ਪੀ ਸੀ ਐਲ ਲੁੱਕ ਨਹੀਂ ਦੇ ਸਕਦੀ ਤਾਂ ਇਹ ਸਾਨੂੰ ਲਿਖ ਕੇ ਦੇਣ, ਅਤੇ ਇੱਕ ਕਲਾਜ਼ ਹੈ ਵੀ ਫਿਰ ਪੰਜਾਬ ਸਰਕਾਰ ਸਾਨੂੰ ਕਹੂਗੀ ਵੀ ਤੁਸੀਂ ਜਿੱਥੋਂ ਮਰਜ਼ੀ ਲੁੱਕ ਲਓ, ਲੁੱਕ ਨੂੰ ਓਪਨ ਕਰਨ। ਪਰ ਇਹ ਕੀ ਕਰਦੇ ਆ, ਸਾਥੋਂ ਪੈਸੇ ਪਹਿਲਾਂ ਜਮ੍ਹਾਂ ਕਰਾ ਲੈਂਦੇ ਆ, ਉਦੋਂ ਇਹ ਕੋਈ ਨਹੀਂ ਦੱਸਦੇ ਵੀ ਸਾਡੇ ਕੋਲ ਲੁੱਕ ਹੈ ਕਿ ਨਹੀਂ ਹੈ। ਜਦੋਂ ਪੈਸੇ ਸਾਡੇ ਜਮ੍ਹਾਂ ਹੋ ਜਾਂਦੇ ਆ, ਇੱਕ ਗੱਡੀ ਦਾ ਹੀ ਰੁਪਈਆ ਦਸ ਪੰਦਰਾਂ ਲੱਖ ਰੁਪਈਆ ਇੱਕ ਗੱਡੀ ਦਾ ਬਣਦਾ ਹੈ, ਠੇਕੇਦਾਰ ਨੇ ਦਸ ਪੰਦਰਾਂ ਲੱਖ ਜਾਂ ਦੋ ਗੱਡੀਆਂ ਲੈਣ ਤੀਹ ਲੱਖ ਕਰੋੜ ਤੱਕ ਠੇਕੇਦਾਰ ਨੇ ਜਮ੍ਹਾਂ ਕਰਾਤਾ, ਤਾਂ ਉਦੋਂ ਮੁੜ ਕੇ ਉਹ ਗੱਡੀ ਅੰਦਰ ਜਾਂਦੀ ਹੈ ਅਤੇ ਲੁੱਕ ਦੇਣੋਂ ਮੁੱਕਰ ਜਾਂਦੇ ਹੈ। ਉਹਦੇ ਨਾਲ ਠੇਕੇਦਾਰ ਨੂੰ ਦੂਹਰੀ ਮਾਰ ਝੱਲਣੀ ਪੈਂਦੀ ਹੈ। ਇੱਕ ਤਾਂ ਲੁੱਕ ਦੇ ਪੈਸੇ ਰੁਕ ਜਾਂਦੇ ਹੈ, ਇੱਕ ਠੇਕੇਦਾਰ ਨੂੰ ਲੁੱਕ ਨਹੀਂ ਮਿਲਦੀ, ਠੇਕੇਦਾਰ ਦਾ ਕੰਮ ਰੁਕ ਜਾਂਦਾ ਹੈ। ਜੇ ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇਵੇ ਅਤੇ ਲੁੱਕ ਨੂੰ ਓਪਨ ਕਰ ਦੇ ਵੀ ਅਸੀਂ ਟੈਕਸ ਪੇਡ ਲੁੱਕ ਜਿੱਥੋਂ ਮਰਜ਼ੀ ਲਈਏ, ਕੋਈ ਰਿਫਾਈਨਰੀ ਦੀ ਬਾਂਹ ਨਹੀਂ, ਚਾਹੇ ਪਾਣੀਪਤ ਰਿਫਾਈਨਰੀ ਤੋਂ ਲਈਏ, ਚਾਹੇ ਇੰਪੋਰਟਡ ਲਈਏ, ਉਹ ਠੇਕੇਦਾਰ 'ਤੇ ਛੱਡ ਦੇਣ। ਲੁੱਕ ਦੀ ਕੁਆਲਿਟੀ ਪੰਜਾਬ ਸਰਕਾਰ ਚੈੱਕ ਕਰ ਲਏ, ਸਾਨੂੰ ਠੇਕੇਦਾਰ ਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਤਾਂ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਉਹਦੇ 'ਚੋਂ ਕਰੋੜਾਂ ਰੁਪਈਆ ਦਾ ਰੁਪਈਆਂ ਦਾ ਫਾਇਦਾ ਹੋ ਸਕਦਾ ਹੈ, ਜਿਹੜਾ ਆਪਾਂ ਰਿਫਾਈਨਰੀ ਤੋਂ ਢੂਈ ਮਰਾਈ ਜਾਂਦੇ ਹਾਂ। ਇਹ ਸਰਕਾਰ ਨੂੰ ਸਾਡੀ ਬੇਨਤੀ ਹੈ, ਇਸ ਵੱਲ ਧਿਆਨ ਦੇਵੇ, ਫੇਰ ਹੀ ਪੰਜਾਬ ਦੀ ਡਿਵੈਲਪਮੈਂਟ ਵਧੂਗੀ, ਫੇਰ ਹੀ ਕੰਮ ਸਹੀ ਤਰੀਕੇ ਨਾਲ ਨਿਬੜਨਗੇ ਅਤੇ ਫੇਰ ਹੀ ਸਾਰਾ ਕੁਛ ਪੰਜਾਬ ਦਾ ਹੋ ਸਕੂਗਾ।